ਦੇ ਕਰੀਬ ਜਿਹੜਾ ਤੇ ਯਾਤਰੀ ਮੇਰਾ ਖਿਆਲ ਚਾਲੀ ਪੰਜਾਹ ਦੇ ਕਰੀਬ ਯਾਤਰੀ ਹੋਣਗੇ।
ਤੇ ਸਰ, ਜਿਹੜੇ ਡਰਾਈਵਰ ਆ ਜਾਂ ਕੰਡਕਟਰ ਆ, ਉਹਨਾਂ ਦੀ ਕਿੱਦਾਂ ਦੀ ਹਾਲਤ?
ਉਹ ਆ ਜਿਹੜਾ ਕੈਂਟਰ ਦਾ ਡਰਾਈਵਰ ਹੈ, ਸੀਰੀਅਸ ਆ, ਸਿਵਲ ਹਸਪਤਾਲ ਆ, ਤੇ ਬਾਕੀ ਨਾਰਮਲ ਆ, ਇੱਕ ਦੀ ਡੈਥ ਆ।
ਇਹ ਕਿੰਨੇ ਕੁ ਵਜੇ ਦਾ ਵਾ?
ਇਹ ਰਾਤ ਡੇਢ ਦੋ।
क्योंकि रास्ते में आंसू हमारा अगला टायर पंचर हो गया।
अच्छा, टायर पंचर हो गया ये।
टायर ब- टायर बदल कर डिक्की में डाल रहे दूसरा टायर।
अच्छा, ये कौन सी जगह हुआ है ये?
ਸਰ, ਕਿਹੜੀ ਜਗ੍ਹਾ ਹੋਇਆ, ਕਿਹੜੀ ਜਗ੍ਹਾ?
ਇਹ ਯਾਰ ludhiana ਬਾਈਪਾਸ ਅੱਗਾ ਨਹੀਂ ਥੋੜੀ ਜਿਹੀ।
अच्छा, कितनी
ਤੇ ਬੱਸ 'ਚ ਕਿੰਨੇ ਬੰਦੇ ਸੀ, ਕਿੰਨੇ ਇੰਜਰਡ ਹੋਏ ਆ?
ਸੰਤਾਲੀ ਅੜਤਾਲੀ ਸਵਾਰੀ ਹੁੰਦੀ ਉਹਨੇ ਸਾਰੀ।
बस में कितने बंदे थे?
ਸੰਤਾਲੀ ਅੜਤਾਲੀ।
संताली अड़तालीस बंदे थे।
बस हाँ, टू बाई थ्री है।
ये डबल डेकर बस थी? अच्छा, तो फिर बस है टू बाई थ्री बस थी।
टू बाई थ्री बस ही। हाँ
तो ये बस पलट पलट गई।
हाँ,
तो कितने बंदे इंजर्ड हुए हैं?
तो पता नहीं कितना, हम आप खुद इंजन हो गए, क्या गिनना हमने, पता नहीं।
अच्छा, मतलब पता नहीं लगा आपको। तो आप बस चलाते थे या कंडक्टर थे?
कंडक्टर था।
अच्छा, कंडक्टर थे, तो नहीं समझ में लगा।
डिक्की में टायर डाल रहे थे हम, आंसवाड़ आया तो गिर के नीचे गए हमारे।
अच्छा, तो कौन आया पीछे से?
वो जो ट्राला होता बड़ा, देखो ये आता।
अच्छा, वो ट्राली ने टक्कर मारी।
हाँ
अच्छा, तो बस पलट गई। ठीक है।
तो कोई इंजर्ड हुआ उसके साथ किसी की डेथ भी हुई है?
हाँ, डेथ हुई।
कितने लोग थे?
कितने बंदे, कितने लोग थे?
एक एक ही।
एक की डेथ हुई है।
अच्छा, कितने बजे हुआ रात रात हुआ एक्सीडेंट?
रात को डेढ़ बजे का टाइम होगा, डेढ़ डेढ़
डेढ़ बजे।
डेढ़ बजे का टाइम था।
दो का टाइम। हाँ,
अच्छा, तो अब जो बाकी इंजर्ड लोग थे वो कहाँ पे हैं?
ठीक है।
ठीक है ठाक है या उनको रेफर किया गया, पता कुछ?
वो मैं चले गए अभी।
अच्छा।
तो बस कौन सी कंपनी की है?
ਤੇ ਉੱਥੇ ਫਿਰੋਜ਼ਪੁਰ ਦੇ ਵਿੱਚ ਚੋਰੀ ਦੀ ਵੱਡੀ ਵਾਰਦਾਤ ਵਾਪਰੀ ਹੈ। ਚੋਰਾਂ ਨੇ ਇੱਕ ਦੁਕਾਨ ਨੂੰ ਨਿਸ਼ਾਨਾ ਬਣਾਉਂਦੇ ਹੋਏ ਲੱਖਾਂ ਰੁਪਏ ਦੀ ਨਕਦੀ, ਲੈਪਟਾਪ, ਕੀਮਤੀ ਸਮਾਨ ਚੋਰੀ ਕਰ ਲਿਆ ਤੇ ਉੱਥੋਂ ਫਰਾਰ ਹੋ ਗਏ। ਚੋਰ ਇੰਨੇ ਸ਼ਾਤਰ ਸਨ ਕਿ ਜਾਂਦੇ ਜਾਂਦੇ ਸੀਸੀਟੀਵੀ ਕੈਮਰਿਆਂ ਦੀ ਡੀਵੀਆਰ ਵੀ ਨਾਲ ਹੀ ਲੈ ਗਏ। ਤੇ ਵਾਰਦਾਤ ਤੋਂ ਬਾਅਦ ਪੁਲਿਸ ਨੇ ਦੁਕਾਨ ਦਾ ਜਾਇਜ਼ਾ ਲਿਆ। ਦੁਕਾਨ ਵਿੱਚ ਚੋਰੀ ਹੋਈ ਹੈ।
ਸਵੇਰੇ ਤਕਰੀਬਨ ਮੈਂ ਸ਼ਨੀ ਮੰਦਰ ਪਾਠ ਕਰ ਰਿਹਾ ਸੀ ਤੇ ਮੈਨੂੰ ਕਿਸੇ ਸੱਜਣ ਨੇ ਜਾ ਆਣ ਕੇ ਦੱਸਿਆ ਵੀ ਭੋਲੇ ਦਾ ਸ਼ਟਰ ਟੁੱਟਾ ਪਿਆ, ਤੇ ਮੈਂ ਉਸੇ ਟਾਈਮ ਹੀ ਸ਼ਨੀ ਮੰਦਰੋਂ ਉੱਠ ਕੇ ਤੇ ਦੇਖਿਆ। ਜਦੋਂ ਦੇਖਿਆ ਤੇ ਸ਼ਟਰ ਇਹਨਾਂ ਦਾ ਟੁੱਟਾ ਪਿਆ ਸੀ ਤੇ ਮੈਂ ਚੁੱਪ ਦਵਾ ਦਵਾ ਫਿਰ ਇਹਨਾਂ ਦੇ ਘਰੇ ਚਲਾ ਗਿਆ। ਇਹਨਾਂ ਦੇ ਘਰੇ ਜਾ ਕੇ ਇਹਨਾਂ ਨੂੰ ਦੱਸਿਆ ਜਾ ਕੇ ਵੀ ਇਹਨਾਂ ਦੀ ਚੋਰੀ, ਇਹਨਾਂ ਦੀ ਅਹ, ਤੁਹਾਡਾ ਸ਼ਟਰ ਟੁੱਟਾ ਪਿਆ। ਇਹ ਮੁੜ ਕੇ ਸਾਰੇ ਜਣੇ ਆ ਗਿਆ ਤੇ ਜਾ ਕੇ ਅਸੀਂ ਜਾ ਕੇ ਫਿਰ ਮੁੜ ਕੇ ਸਾਰੇ ਜਾ ਕੇ ਸੱਤ ਅੱਠ ਜਾਣੇ ਜਾ ਕੇ ਅਹ, ਸਿਟੀ ਥਾਣੇ ਗਿਆ, ਜਾ ਕੇ ਪੁਲਿਸ ਨੂੰ ਦੱਸਿਆ ਤੇ ਪੁਲਿਸ ਵੀ ਕੋਈ ਅਹ, ਅੱਧੇ ਘੰਟੇ ਦਾ ਅੱਧੇ ਘੰਟੇ ਬਾਅਦ ਆ ਗਈ। ਸਵੇਰੇ ਤਕਰੀਬਨ ਮੈਂ।
ਜੀ ਅਸੀਂ ਤਾਂ ਸੁੱਤੇ ਪਏ ਸੀ ਘਰੇ ਤੇ ਸਾਡੇ ਐਮਸੀ ਸਾਹਿਬ ਹੈਗੇ ਆ ਸਤੀਸ਼ ਕੁਮਾਰ ਜੀ, ਉਹ ਸਵੇਰੇ ਸਾਡੇ ਘਰੇ ਆਏ ਤੇ ਉਹਨਾਂ ਨੇ ਆ ਕੇ ਦੱਸਿਆ ਕਿ ਤੁਹਾਡੇ ਦੁਕਾਨ ਦੇ ਸ਼ਟਰ ਟੁੱਟੇ ਪਏ ਨੇ, ਸ਼ੀਸ਼ਾ ਟੁੱਟਾ ਪਿਆ ਤੇ ਤੁਸੀਂ ਆਓ, ਤੁਹਾਡੇ ਚੋਰੀ ਹੋ ਗਈ। ਅਸੀਂ ਉਵੇਂ ਹੀ ਭੱਜੇ ਆ ਤੇ ਉਦੋਂ ਆ ਕੇ ਵੇਖਿਆ ਸ਼ਟਰ ਟੁੱਟਾ ਪਿਆ ਤੇ ਸ਼ੀਸ਼ਾ ਟੁੱਟਾ ਪਿਆ ਤੇ ਚੋਰੀ ਹੋਈ ਹੋਈ। ਬਟ ਅਸੀਂ ਉਦੋਂ ਅੰਦਰ ਨਹੀਂ ਵੜੇ। ਫਿਰ ਅਸੀਂ ਪੁਲਿਸ ਥਾਣੇ ਗਏ, ਥਾਣੇ ਜਾ ਕੇ ਪੁਲਿਸ ਵਾਲਿਆਂ ਨੂੰ ਦੱਸਿਆ ਕਿ ਸਾਡੇ ਚੋਰੀ ਹੋਈ ਹੈ। ਫਿਰ ਉਹ ਆਏ, ਉਹਨਾਂ ਦੇ ਨਾਲ ਅਸੀਂ ਅੰਦਰ ਵੜੇ। ਜਦੋਂ ਅਸੀਂ ਅੰਦਰ ਆ ਕੇ ਵੇਖਿਆ ਤੇ ਗੱਲਾ ਟੁੱਟਾ ਪਿਆ, ਇੱਥੋਂ ਮਾਲ ਸਾਰਾ ਗਾਇਬ ਹੋ ਗਿਆ। ਜਿਹੜਾ ਮਾਲ ਆਪਣਾ ਪਿਆ ਸੀ ਉਹ ਗਾਇਬ ਹੋ ਗਿਆ। ਕੈਸ਼ ਪਿਆ ਸੀ ਡੇਢ ਦੋ ਲੱਖ ਰੁਪਈਆ, ਉਹ ਵੀ ਵਿੱਚੋਂ ਗਾਇਬ ਹੈ। ਕੈਮਰੇ ਦੇ ਡੀਵੀਆਰ ਵੀ ਲਾ ਕੇ ਲੈ ਗਏ। ਮੇਰਾ ਲੈਪਟਾਪ ਸੀ ਇਹ ਅਸੂਸ ਕੰਪਨੀ ਦਾ, ਉਹ ਵੀ ਚੱਕ ਕੇ ਲੈ ਗਏ। ਮਤਲਬ ਸਾਰਾ ਘੱਟੋ ਘੱਟ ਪੰਜ ਸੱਤ ਲੱਖ ਰੁਪਏ ਦਾ ਨੁਕਸਾਨ ਕਰਕੇ ਉਹ ਚਲ ਗਏ ਆ।
ਤੁਸੀਂ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਇਹੋ ਕਰਦੇ ਆ ਕਿ ਭਾਈ ਸਾਡਾ ਜੋ ਨੁਕਸਾਨ ਹੋਇਆ, ਚੋਰਾਂ ਨੂੰ ਫੜਿਆ ਜਾਵੇ, ਸਾਡਾ ਨੁਕਸਾਨ ਕੀਤਾ ਜਾਵੇ। ਅਸੀਂ ਹਲੇ ਤੱਕ ਸੀਸੀਟੀਵੀ ਦੇਖੀ ਹੈ, ਉਹਦੇ ਵਿੱਚ ਗੱਡੀ ਵਿੱਚ ਪੰਜ ਸੱਤ ਜਣੇ ਆਏ ਨੇ, ਜਿਹੜੇ ਪੰਦਰਾਂ ਵੀਹ ਮਿੰਟ ਲਾ ਕੇ ਸੱਬਲਾਂ ਸੁੱਬਲਾਂ ਛੇ ਸੱਤ ਜਣੇ ਗੱਡੀ 'ਚ ਭਰ ਕੇ ਆਏ ਨੇ, ਜਿਹੜੇ ਚੋਰੀ ਕਰਕੇ ਗਏ। ਇੱਥੋਂ ਇਹੀਓ ਸਪਸ਼ਟ ਸਾਫ਼ ਜਿਹਾ ਹੁੰਦਾ ਹੈ ਕਿ ਪੂਰੀ ਪਲੈਨਿੰਗ ਹੋ ਕੇ ਆਇਆ ਜੀ। ਕੋਈ ਆਪਦਾ ਹੀ ਜਿਹਨੂੰ ਪਤਾ ਹੋਵੇ ਸਾਰਾ ਕੁਝ, ਉਹ ਹੀ ਕਰਕੇ ਲੈ ਗਿਆ, ਕਿਉਂਕਿ ਉਵੇਂ ਕੋਈ ਨਹੀਂ ਆਉਂਦਾ ਜੀ ਐਵੇਂ। ਪੂਰੀ ਪਲੈਨਿੰਗ, ਗੱਡੀ ਘੁੰਮ ਕੇ ਆਈ, ਕਿੱਦਾਂ ਆਈ, ਉਹ ਸਾਰੀ ਸੀਸੀਟੀਵੀ ਰਿਕਾਰਡਿੰਗ ਹੈ, ਉਹ ਤੁਹਾਨੂੰ ਨਾਲ ਦਿਖਾ ਦੇ ਦੇ ਦਾਂਗੇ ਤੇ ਤੁਸੀਂ ਉਸ ਚੀਜ਼ ਨੂੰ ਪੇਸ਼ ਕਰ ਦੇਣਾ। ਤੇ ਸ- ਪ੍ਰਸ਼ਾਸਨ ਨੂੰ ਇਹੀ ਕਹਿੰਦੇ ਆ ਕਿ ਜਲਦੀ ਤੋਂ ਜਲਦੀ ਸਾਡਾ ਛੁੱਟ।
ਅੱਗੇ ਵਧਾਂਗੇ। ਤਰਨਤਾਰਨ ਦੇ ਕਸਬਾ ਪੱਟੀ ਵਿੱਚ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਵਾਰਦਾਤ ਸਾਹਮਣੇ ਆਈ ਹੈ। ਇੱਥੇ ਪੱਚੀ ਸਾਲ ਦੀ ਮਾਨਸਿਕ ਤੌਰ ਤੇ ਬਿਮਾਰ ਕੁੜੀ ਨਾਲ ਬਲਾਤਕਾਰ ਹੋਇਆ ਤੇ ਜੋ ਜਾਣਕਾਰੀ ਸਾਹਮਣੇ ਆਈ ਹੈ ਕਿ ਪੀੜਤਾ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਬਾਹਰ ਆਈ ਤਾਂ ਮੁਲਜ਼ਮ ਉਸ ਨੂੰ ਆਪਣੇ ਮੋਟਰਸਾਈਕਲ ਤੇ ਬਿਠਾ ਕੇ ਲੈ ਗਿਆ। ਜਦੋਂ ਤਿੰਨ ਘੰਟੇ ਬਾਅਦ ਮੁਲਜ਼ਮ ਕੁੜੀ ਨੂੰ ਮੁੜ ਤੋਂ ਘਰ ਛੱਡਣ ਆਇਆ ਤਾਂ ਲੋਕਾਂ ਨੇ ਉਸ ਨੂੰ ਕਾਬੂ ਕਰ ਲਿਆ। ਉੱਥੇ ਹੀ ਰਾਏਕੋਟ ਦੇ ਕਸਬਾ ਸੁਧਾਰ ਵਿੱਚ ਪੁਲਿਸ ਨੇ ਇੱਕ ਮੈਡੀਕਲ ਸਟੋਰ ਮਾਲਕ ਦੀ ਲੱਖਾਂ ਦੀ ਜਾਇਦਾਦ ਸੀਲ ਕਰ ਦਿੱਤੀ ਹੈ। ਥਾਣਾ ਸੁਧਾਰ ਦੇ ਐਸਐਚਓ ਜਸਵਿੰਦਰ ਸਿੰਘ ਨੇ ਦੱਸਿਆ ਕਿ ਦਿਹਾਤੀ ਪੁਲਿਸ ਵੱਲੋਂ ਮੈਡੀਕਲ ਸਟੋਰ ਮਾਲਕ ਮਨਰਾਜ ਸਿੰਘ ਖਿਲਾਫ ਨਸ਼ੇ ਦਾ ਕੇਸ ਦਰਜ ਕੀਤਾ ਗਿਆ ਹੈ, ਜਿਸ ਦੇ ਚਲਦੇ ਜਾਇਦਾਦ ਨੂੰ ਐਨਡੀਪੀਐਸ ਐਕਟ ਦੇ ਤਹਿਤ ਸੀਲ ਕਰ ਦਿੱਤਾ ਗਿਆ ਹੈ। ਤਾਂ ਇਸੇ ਵਿਚਾਲੇ ਅਗਲੀ ਖਬਰ ਦਾ ਰੁਖ ਕਰਾਂਗੇ। ਕਰਨਾਲ ਦੇ ਸੈਕਟਰ ਬਾਰਾਂ ਦੇ ਮਾਲ ਵਿੱਚ ਹੰਗਾਮਾ ਹੋਇਆ। ਫਿਲਮ ਗਾਂਧੀ ਤਿੰਨ ਦੇ ਦੌਰਾਨ ਲੜਾਈ ਹੋਈ। ਫਿਲਮ ਦੇ ਦੋ ਪੱਖਾਂ ਨੂੰ ਲੈ ਕੇ ਲੜਾਈ ਹੋਈ। ਹਮਲਾਵਰ ਮੌਕੇ ਤੋਂ ਫਰਾਰ ਹੋ ਗਏ। ਪੁਲਿਸ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਸੀਸੀਟੀਵੀ ਫੁਟੇਜ ਦੀ ਜਾਂਚ ਕੀਤੀ ਤੇ ਜ਼ਖਮੀ ਦੇ ਪਰਿਵਾਰ ਤੋਂ ਜਾਣਕਾਰੀ ਹਾਸਲ ਕੀਤੀ।
पेशेंट आया था हमारे पास जिसमें बताया था कि किसी लड़के को चाकू मार दिया है, तो उसको तो ट्रामा सेंटर में पहुंचा दिया है। बाकी अभी आई ओ साहब आ गए हैं और आगे वो कार्रवाई करेंगे।
तो चाकू लगा है उसको?
हाँ, लगा है चाकू उसको।
तो और कितने लोगों को लगी है चोट इसमें?
नहीं, अभी तो ये कुछ पता नहीं, अभी तो आए हैं, अब देखते हैं किस किस को लगी है। और घायल को हॉस्पिटल पहुंचा दिया।
फिल्म देखने के दौरान
हाँ, फिल्म देखने आए थे वो, अंदर ही झगड़ा हो गया कुछ उनका।
फिल्म के अंदर ही झगड़ा हुआ।
ਉੱਥੇ ਸ਼ਰਾਰਤੀ ਅਨਸਰਾਂ ਤੋਂ ਬਚਣ ਲਈ ਪਟਿਆਲਾ ਵਿੱਚ ਕੁਝ ਲੋਕਾਂ ਨੇ ਠੀਕਰੀ ਪਹਿਰਾ ਲਗਾਉਣਾ ਸ਼ੁਰੂ ਕੀਤਾ। ਇਸ ਸਭ ਦੇ ਚਲਦਿਆਂ ਪਟਿਆਲਾ ਦੇ ਆਰਮੀ ਏਰੀਆ ਦੇ ਨਾਲ ਲੱਗਦੀ ਜੈ ਜਵਾਨ ਕਲੋਨੀ ਦੇ ਲੋਕਾਂ ਨੇ ਵੀ ਇੱਥੇ ਪਹਿਰਾ ਲਗਾਉਣਾ ਸ਼ੁਰੂ ਕਰ ਦਿੱਤਾ ਹੈ ਤੇ ਲੋਕਾਂ ਦਾ ਕਹਿਣਾ ਹੈ ਕਿ ਕੁਝ ਦਿਨ ਪਹਿਲਾਂ ਉਹਨਾਂ ਦੀ ਕਲੋਨੀ ਵਿੱਚ ਹਥਿਆਰਾਂ ਨਾਲ ਲੈਸ ਹੋ ਕੇ ਲੁਟੇਰੇ ਆਏ ਸਨ, ਜਿਸ ਤੋਂ ਬਾਅਦ ਉਹਨਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ, ਪਰ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਹੈ।
ਸੂਬੇ ਦੇ ਵਿੱਚ ਕਾਨੂੰਨ ਵਿਵਸਥਾ ਦਾ ਇੰਨਾ ਮਾੜਾ ਹਾਲ ਹੋ ਗਿਆ ਹੈ, ਲੋਕ ਆਪਣੀ ਸੁਰੱਖਿਆ ਦੀ ਖੁਦ ਜ਼ਿੰਮੇਵਾਰੀ ਲੈਣ ਲੱਗ ਪਏ ਨੇ। ਜੈ ਜਵਾਨ ਕਲੋਨੀ ਦੇ ਵਾਸੀ ਠੀਕਰੀ ਪਹਿਰਾ ਲਗਾਉਣ ਲੱਗੇ ਨੇ। ਪੂਰੀ ਰਾਤ ਕਲੋਨੀ ਦੇ ਇੱਕ ਕੋਨੇ ਤੋਂ ਦੂਸਰੇ ਕੋਨੇ ਤੱਕ ਨਿਗਾਹ ਰੱਖੀ ਜਾ ਰਹੀ ਹੈ। ਪਹਿਰੇ ਤੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਪਿਛਲੇ ਦੋ ਤਿੰਨ ਦਿਨਾਂ ਦੌਰਾਨ ਉਹਨਾਂ ਦੀ ਕਲੋਨੀ ਦੇ ਵਿੱਚ ਕਈ ਵਾਰਦਾਤਾਂ ਹੋ ਗਈਆਂ ਨੇ, ਪਰ ਪੁਲਿਸ ਨੇ ਇਹਨਾਂ ਵਾਰਦਾਤਾਂ ਨੂੰ ਲੈ ਕੇ ਕੋਈ ਕਾਰਵਾਈ ਨਹੀਂ ਕੀਤੀ ਹੈ। ਇਸ ਕਰਕੇ ਉਹ ਖੁਦ ਮੈਦਾਨ ਦੇ ਵਿੱਚ ਉਤਰੇ ਨੇ।
ਸਾਰੀ ਜੈ ਜਵਾਨ ਕਲੋਨੀ ਨਿਵਾਸੀ ਜੋ ਅੱਜ ਇੱਥੇ ਪੰਚਾਇਤ ਦੇ ਸੱਦੇ ਤੇ ਮੀਟਿੰਗ ਵਾਸਤੇ ਇਕੱਠੇ ਹੋਏ ਆ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਸੋ ਇਹ ਮੀਟਿੰਗ ਕਰਨ ਦੀ ਜ਼ਰੂਰਤ ਇਸ ਕਰਕੇ ਪਈ ਕਿਉਂਕਿ ਕੁਛ ਇੱਕ ਬੰਦੇ ਜੋ ਠੀਕਰੀ ਪਹਿਰਾ ਲੱਗ ਰਿਹਾ ਉਹਦੇ ਬਾਰੇ 'ਚ ਇਤਰਾਜ਼ ਕਰ ਰਹੇ ਆ ਕਿ ਇਹ ਠੀਕਰੀ ਪਹਿਰਾ ਨਹੀਂ ਲੱਗਣਾ ਚਾਹੀਦਾ। ਉਹਨਾਂ ਨੂੰ ਬੇਨਤੀ ਕੀਤੀ ਸੀ, ਪ੍ਰਧਾਨ ਸਾਹਿਬ ਵੱਲੋਂ ਉਹਨਾਂ ਨੂੰ ਮੈਸੇਜ ਵੀ ਦਿੱਤਾ ਗਿਆ ਹੈ ਕਿ ਤੁਸੀਂ ਸ਼ਾਮ ਦੀ ਮੀਟਿੰਗ ਵਿੱਚ ਆਓ ਤੇ ਆਪਣਾ ਜੋ ਵੀ ਤੁਹਾਨੂੰ ਪ੍ਰੋਬਲਮ ਹੈ ਉਹ ਲਿਖਤੀ ਰੂਪ ਦੇ ਵਿੱਚ ਲੈ ਕੇ ਆਓ।
ਕਲੋਨੀ ਦੇ ਲੋਕਾਂ ਨੇ ਲੋਕਾਂ ਤੋਂ ਵੀ ਸਹਿਯੋਗ ਦੀ ਮੰਗ ਕੀਤੀ ਹੈ ਤਾਂ ਕਿ ਹਰ ਕੋਈ ਸੁਰੱਖਿਅਤ ਰਹਿ ਸਕੇ ਤੇ ਕੋਈ ਵੀ ਘਟਨਾ ਜਿਹੜੀ ਹੈ ਉਹ ਨਾ ਵਾਪਰ ਸਕੇ।
ਕਿਰਪਾ ਕਰਕੇ ਆਪਣਾ ਇਸ ਪਹਿਰਿਆਂ 'ਚ ਯੋਗਦਾਨ ਪਾਓ, ਜਿਵੇਂ ਕਿਸੇ ਨੂੰ ਲੱਗਦਾ ਕਿ ਇਹਨੂੰ ਜਦੋਂ ਛੁੱਟੀ ਮਿਲਦੀ ਹੈ, ਜਦੋਂ ਸਮਾਂ ਮਿਲਦਾ, ਆਪਣਾ ਇਹ 'ਚ ਯੋਗਦਾਨ ਪਾਓ, ਤਾਂ ਕਿ ਸਾਰੇ ਆਲੇ ਦੁਆਲੇ ਨੂੰ ਪਤਾ ਲੱਗੇ ਵੀ ਇੱਥੇ ਵੀ ਕੋਈ ਵਧੀਆ ਬੰਦੇ ਵੱਸਦੇ ਨੇ ਅਤੇ ਆਪਣੇ ਕੋਈ ਗੈਰ ਕੋਈ ਕਾਨੂੰਨੀ ਕੋਈ ਕੰਮ ਹੁੰਦਾ ਉਹ ਰੁਕ ਜਾਏਗਾ, ਕੋਈ ਕਿਸੇ ਕਿਸੇ ਅਣਸੁਖਾਵੀਂ ਕੋਈ ਘਟਨਾ ਹੋਣ ਤੋਂ ਵਾਪਰਨ ਤੋਂ ਬਚ ਜਾਣਗੇ। ਅਤੇ ਸਾਰਿਆਂ ਨੂੰ ਮੇਰੇ ਹੱਥ ਜੋੜ ਕੇ ਬੇਨਤੀ ਹੈ ਸਾਡੇ ਸਾਰੇ ਮੈਂਬਰਾਂ ਵੱਲੋਂ ਕਿ ਇਹਦੇ ਵਿੱਚ ਆਪਣਾ ਯੋਗਦਾਨ ਕਿਸੇ ਨਾ ਕਿਸੇ ਤਰੀਕੇ ਕਿਸੇ ਵੀ ਟਾਈਮ ਕੱਢ ਕੇ ਪਾਓ।
ਜੈ ਜਵਾਨ ਕਲੋਨੀ ਦੇ ਲੋਕਾਂ ਨੇ ਤਾਂ ਆਪਣੀ ਸੁਰੱਖਿਆ ਦਾ ਇੰਤਜ਼ਾਮ ਕਰ ਲਿਆ, ਪਰ ਸੂਬੇ ਦੀਆਂ ਹੋਰ ਵੀ ਕਈ ਕਲੋਨੀਆਂ ਨੇ ਜਿੱਥੇ ਹਰ ਦਿਨ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਹੁੰਦੀਆਂ ਨੇ। Bureau report, Living India News.
ਉਥੇ ਪਰਲ ਕੰਪਨੀ ਦੇ ਨਿਵੇਸ਼ਕਾਂ ਵੱਲੋਂ ਇੱਕ ਵਾਰ ਫਿਰ ਸਮੇਂ ਦੀਆਂ ਸਰਕਾਰਾਂ ਨੂੰ ਅਪੀਲ ਕੀਤੀ ਗਈ ਹੈ ਕਿ ਉਹਨਾਂ ਦੇ ਡੁੱਬੇ ਹੋਏ ਪੈਸੇ ਵਾਪਸ ਕਰਵਾਏ ਜਾਣ ਤੇ ਮਦਦ ਕੀਤੀ ਜਾਵੇ। ਇਸ ਦੇ ਨਾਲ ਹੀ ਉਹਨਾਂ ਨਿਵੇਸ਼ਕਾਂ ਨੇ ਕੇਂਦਰ ਦੀ ਖਜ਼ਾਨਾ ਮੰਤਰੀ ਨੂੰ ਚੇਤਾਵਨੀ ਦਿੱਤੀ ਹੈ, ਜੇਕਰ ਉਹਨਾਂ ਦੇ ਪੈਸੇ ਮੋੜਨ ਦੀ ਕਵਾਇਦ ਜਲਦ ਸ਼ੁਰੂ ਨਾ ਹੋਈ ਤਾਂ ਉਹ ਕੇਂਦਰੀ ਮੰਤਰੀ ਦਾ ਘਿਰਾਓ ਕਰਨਗੇ।
ਪਰਲ ਕੰਪਨੀ ਦੇ ਮਾਲਕ ਨਿਰਮਲ ਸਿੰਘ ਭੰਗੂ ਦਾ ਜਦੋਂ ਤੋਂ ਦੇਹਾਂਤ ਹੋਇਆ ਹੈ, ਉਦੋਂ ਤੋਂ ਨਿਵੇਸ਼ਕਾਂ ਨੂੰ ਉਹਨਾਂ ਦੇ ਪੈਸੇ ਡੁੱਬਣ ਦਾ ਡਰ ਸਤਾ ਰਿਹਾ ਹੈ। ਕੰਪਨੀ ਵਿੱਚ ਨਿਵੇਸ਼ ਕਰਨ ਵਾਲੇ ਮਹਿੰਦਰਪਾਲ ਸਿੰਘ ਦਾਨਗੜ੍ਹ ਦਾ ਕਹਿਣਾ ਹੈ ਕਿ ਜਦੋਂ ਕੰਪਨੀ ਦਾ ਮਾਲਕ ਹੀ ਮਰ ਗਿਆ ਹੈ ਤਾਂ ਉਹ ਪੈਸੇ ਕਿਸ ਤੋਂ ਵਸੂਲਣਗੇ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਸੂਬਾ ਸਰਕਾਰ ਤੋਂ ਆਸ ਸੀ ਕਿ ਸਰਕਾਰ ਉਹਨਾਂ ਨੂੰ ਉਹਨਾਂ ਦੀ ਮਿਹਨਤ ਦੀ ਕਮਾਈ ਵਾਪਸ ਦਿਵਾਏਗੀ, ਪਰ ਹੁਣ ਇਹ ਆਸ ਟੁੱਟਦੀ ਨਜ਼ਰ ਆ ਰਹੀ ਹੈ।
ਅਸੀਂ ਜੀ ਅੱਜ ਤੋਂ ਦਸ ਸਾਲ ਪਹਿਲਾਂ ਇਹ ਪਰਲ ਦੇ ਵਿੱਚ ਪੈਸੇ ਛੋਟੇ ਛੋਟੇ ਖਾਤੇ ਲਗਾਏ ਸੀਗੇ ਬੱਚਿਆਂ ਦੇ ਬਚਤ ਵਾਸਤੇ ਵੀ, ਬੱਚਿਆਂ ਦੇ ਵਿਆਹ ਕਰਨੇ ਆ ਜਾਂ ਹੋਰ ਕਾਸ ਵਾਸਤੇ, ਆਪਣੀ ਕਬੀਲਦਾਰੀ 'ਚ ਪੈਸੇ ਇਕੱਠੇ ਕਰਨ ਵਾਸਤੇ। ਜਦੋਂ ਇਹਨਾਂ ਦਾ ਟਾਈਮ ਪੂਰਾ ਹੋ ਗਿਆ ਦੋ ਹਜ਼ਾਰ ਪੰਦਰਾਂ 'ਚ, ਇਹਨਾਂ ਨੇ ਉਹ ਕੰਪਨੀ ਬੰਦ ਕਰਤੀ ਹੈ ਅਤੇ ਸਾਡਾ ਪੈਸਾ ਡੁੱਬ ਰਿਹਾ। ਇਸ ਕਰਕੇ ਅਸੀਂ ਇਸ ਵਾਸਤੇ ਬਹੁਤ ਸੰਘਰਸ਼ ਕਰਿਆ। ਅਸੀਂ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਹੁਣ ਤੱਕ ਸੰਘਰਸ਼ ਕਰ ਰਹੇ ਹਾਂ। ਜਿਹੜੀ ਸਰਕਾਰ ਆਉਂਦੀ ਆ, ਉਹ ਕਹਿੰਦੀ ਅਸੀਂ ਤੁਹਾਡੇ ਪੈਸੇ ਦਵਾਵਾਂਗੇ, ਉਸ ਤੋਂ ਬਾਅਦ ਕੋਈ ਪੈਸੇ ਦਵਾ ਨਹੀਂ ਰਿਹਾ। ਮੈਂ ਬੰਬੇ ਜਾ ਕੇ ਵੀ, ਸੇਬੀ ਤੱਕ ਵੀ ਜਾ ਕੇ ਆਇਆਗਾ, ਮੈਨੂੰ ਉਹਨਾਂ ਨੇ ਕੋਈ ਮਤਲਬ ਕੋਈ ਜਵਾਬ ਨਹੀਂ ਦਿੱਤਾ। ਸਾਡੀਆਂ ਪਾਲਿਸੀ ਵੀ ਇੱਕ ਵਾਰੀ ਇੱਕ ਪਾਲਿਸੀ ਜਮ੍ਹਾਂ ਕਰਾਈ ਹੈ ਜਿਹੜੀ ਅਸਲੀ, ਉਹਦਾ ਵੀ ਮੈਨੂੰ ਕੋਈ ਪੈਸਾ ਨਹੀਂ ਮਿਲਿਆ ਜੀ। ਅਤੇ ਮੇਰਾ ਇਕੱਲੇ ਦਾ ਨੌ ਦਸ ਲੱਖ ਰੁਪਈਆ ਇਹ 'ਚ ਫਸਿਆ ਹੋਇਆ ਹੈ। ਬਾਕੀ ਬਹੁਤ ਲੋਕ ਵੀ ਇਹ 'ਚ ਪੀੜਤ ਨੇ ਸਾਰੇ ਲੋਕ, ਅਤੇ ਉਹਨਾਂ ਦਾ ਪੈਸਾ ਸਰਕਾਰ ਜਲਦੀ ਤੋਂ ਜਲਦੀ ਦੇਵੇ।
ਨਿਰਮਲ ਸਿੰਘ ਭੰਗੂ ਦੀ ਬੇਟੀ ਵੱਲੋਂ ਨਿਵੇਸ਼ਕਾਂ ਦੇ ਪੈਸੇ ਮੋੜਨ ਦੇ ਬਿਆਨਾਂ ਤੇ ਵੀ ਨਿਵੇਸ਼ਕਾਂ ਨੂੰ ਯਕੀਨ ਨਹੀਂ, ਕਿਉਂਕਿ ਉਹਨਾਂ ਦਾ ਮੰਨਣਾ ਹੈ ਕਿ ਭੰਗੂ ਦੀ ਬੇਟੀ ਕੋਲ ਕੰਪਨੀ ਦਾ ਕੋਈ ਵੀ ਏਕਾ ਅਧਿਕਾਰ ਨਹੀਂ ਜਿਸ ਰਾਹੀਂ ਉਹ ਲੋਕਾਂ ਦੇ ਪੈਸੇ ਮੋੜ ਸਕੇ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਹੁਣ ਕੇਂਦਰ ਸਰਕਾਰ ਤੋਂ ਆਸ ਹੈ।
ਅਗਰ ਉਹਨਾਂ ਨੇ ਇਸ ਬਿਆਨ ਦਿੱਤਾ, ਪਰ ਇਹ ਬਿਆਨ ਦੇਣ ਤੋਂ ਪਹਿਲਾਂ ਮੈਂ ਉਹਨਾਂ ਤੋਂ ਪੁੱਛਣਾ ਚਾਹੁੰਦਾ ਕਿ ਉਹਨਾਂ ਨੇ, ਉਹਨਾਂ ਦੇ ਪਰਿਵਾਰ ਨੇ ਬਹੁਤ ਪ੍ਰਾਪਰਟੀਆਂ ਨੇ ਜਿਹੜੀਆਂ ਇੱਧਰ ਉੱਧਰ ਲੁਕੋ ਕੇ ਰੱਖੀਆਂ ਹੋਈਆਂ ਨੇ ਬੇਨਾਮੀ, ਕੀ ਪਹਿਲਾਂ ਉਹ ਸਭ ਤੋਂ ਪਹਿਲਾਂ ਉਹ ਸਾਹਮਣੇ ਲਿਆ ਕੇ ਅਟੈਚ ਕਰਾਉਣਗੇ? ਦੂਜਾ ਸਵਾਲ ਇਹ ਹੈ ਵੀ ਉਹਨਾਂ ਤੇ ਦੋਸ਼ ਵੀ ਲੱਗਦਾ ਕਿ ਉਹਨਾਂ ਨੇ ਸੁਪਰੀਮ ਕੋਰਟ ਦੀ ਰੋਕ ਦੇ ਬਾਵਜੂਦ ਵੀ ਪ੍ਰਾਪਰਟੀਆਂ ਖੁਰਦ-ਬੁਰਦ ਕੀਤੀਆਂ ਨੇ, ਉਹਨਾਂ ਤੇ ਮੁਕੱਦਮਾ ਵੀ ਹੋਇਆ ਵਿਜੀਲੈਂਸ ਵੱਲੋਂ ਤੇ ਉਹ ਬੇ ਜ਼ਮਾਨਤ ਤੇ ਨੇ। ਪਰ ਅਗਰ ਫਿਰ ਵੀ ਉਹ ਸਾਹਮਣੇ ਆਏ ਆ, ਮੈਂ ਇੱਕ ਗੱਲ ਕਹੂੰਗਾ ਕਿ ਉਹਨਾਂ ਕੋਲੇ ਅਰਬਾਂ ਖਰਬਾਂ ਰੁਪਏ ਦੀ ਜਾਇਦਾਦ ਅੱਜ ਵੀ ਹੈਗੀ ਆ, ਉਹ ਉਹ ਚੋਂ ਕੁਝ ਵੇਚ ਕੇ ਜਿਹੜੇ ਦੁਖੀ ਹੋ ਰਹੇ ਨਿਵੇਸ਼ਕ ਨੇ, ਕਿਸੇ ਦਾ ਕੋਠਾ ਢਹਿ ਰਿਹਾ, ਕਿਸੇ ਨੇ ਕੁੜੀ ਦਾ ਵਿਆਹ ਕਰਨਾ, ਕਿਸੇ ਨੂੰ ਆ ਬਿਮਾਰੀ ਠਮਾਰੀ ਲਈ ਪੈਸਾ ਚਾਹੀਦਾ, ਉਹ ਚੰਗੀ ਸ਼ੁਰੂਆਤ ਕਰਨ ਆਪਦੇ ਚੋਂ ਕੁਝ ਨਾ ਕੁਝ ਜਿਹੜਾ ਉਹਨਾਂ ਕੋਲੇ ਹੈਗਾ ਉਹ ਲੋਕਾਂ ਦੇ ਪੈਸੇ ਨਾਲ ਬਣਿਆ, ਉਹ ਚੋਂ ਕੁਝ ਸ਼ੁਰੂਆਤ ਕਰਨ ਤਾਂ ਕਿ ਲੋਕ ਉਹਨਾਂ ਤੇ ਵਿਸ਼ਵਾਸ ਕਰਨ। ਤੇ ਅਸੀਂ ਬਹੁਤ ਜਲਦੀ ਸੀਤਾਰਮਨ ਦੇ ਦਿੱਲੀ ਦੀ ਰਿਹਾਇਸ਼ ਤੇ ਇੱਕ ਵੱਡੇ ਹਜੂਮ 'ਚ ਜਥੇਬੰਦੀ ਲੋ ਪੀੜਤਾਂ ਨੂੰ ਲੈ ਕੇ ਜਾਊਗੀ, ਉਹ ਸਾਡਾ ਸੰਘਰਸ਼ ਹੋਵੇਗਾ।
ਨਿਵੇਸ਼ਕਾਂ ਦਾ ਕਹਿਣਾ ਹੈ ਕਿ ਪਰਲ ਕੰਪਨੀ ਦੀ ਮਾਲਕੀ ਵਾਲੀ ਜ਼ਮੀਨ ਦੀ ਕੀਮਤ ਇੱਕ ਲੱਖ ਪਚੱਤਰ ਹਜ਼ਾਰ ਕਰੋੜ ਰੁਪਏ ਹੈ, ਜਦੋਂ ਕਿ ਨਿਵੇਸ਼ਕਾਂ ਦਾ ਪੈਸਾ ਸਿਰਫ ਪੰਜਾਹ ਤੋਂ ਸੱਠ ਹਜ਼ਾਰ ਕਰੋੜ ਰੁਪਏ ਹੈ। ਅਜਿਹੇ ਵਿੱਚ ਉਹਨਾਂ ਦੇ ਡੁੱਬੇ ਹੋਏ ਪੈਸੇ ਉਹਨਾਂ ਨੂੰ ਕਿਉਂ ਨਹੀਂ ਮਿਲ ਰਹੇ, ਇਹ ਵੱਡਾ ਸਵਾਲ ਹੈ। ਬਰਨਾਲਾ ਤੋਂ ਨਿਰਮਲ ਕੁਮਾਰ ਦੀ ਰਿਪੋਰਟ।
ਅੱਗੇ ਵਧਾਂਗੇ। ਅਬੋਹਰ ਵਿੱਚ ਦੋ ਬੱਚਿਆਂ ਦੇ ਪਿਤਾ ਦੀ ਸ਼ੱਕੀ ਹਾਲਾਤਾਂ ਵਿੱਚ ਮੌਤ ਹੋ ਗਈ। ਘਰ ਦੇ ਬਾਥਰੂਮ ਚੋਂ ਲਾਸ਼ ਮਿਲੀ ਹੈ। ਕੁਝ ਲੋਕਾਂ ਦਾ ਮੰਨਣਾ ਹੈ ਕਿ ਉਸ ਦੀ ਮੌਤ ਨਸ਼ੇ ਦੀ ਓਵਰਡੋਜ਼ ਕਾਰਨ ਹੋਈ ਹੈ।
ਹਸਪੀਟਲ ਦੇ ਵਿੱਚ ਪਹੁੰਚਣ ਤੋਂ ਪਹਿਲਾਂ ਹੀ ਜਸਪ੍ਰੀਤ ਦੀ ਮੌਤ ਹੋ ਗਈ ਹੈ। ਇਸ ਤੋਂ ਪਹਿਲਾਂ ਮ੍ਰਿਤਕ ਘਰ ਦੇ ਬਾਥਰੂਮ ਦੇ ਵਿੱਚ ਬੇਹੋਸ਼ ਹੋ ਕੇ ਡਿੱਗ ਗਿਆ ਸੀ, ਜਿਸ ਤੋਂ ਬਾਅਦ ਉਸ ਨੂੰ ਹਸਪੀਟਲ ਲਿਜਾਇਆ ਗਿਆ, ਪਰ ਰਸਤੇ ਦੇ ਵਿੱਚ ਹੀ ਨੌਜਵਾਨ ਦੀ ਮੌਤ ਹੋ ਗਈ। ਮ੍ਰਿਤਕ ਜਸਪ੍ਰੀਤ ਮੂਲ ਰੂਪ ਦੇ ਵਿੱਚ ਹਨੂਮਾਨਗੜ੍ਹ ਦਾ ਵਾਸੀ ਸੀ ਅਤੇ ਅਬੋਹਰ ਦੇ ਵਿੱਚ ਉਹ ਆਪਣੇ ਰਿਸ਼ਤੇਦਾਰਾਂ ਦੇ ਘਰ ਰਹਿ ਰਿਹਾ ਸੀ।
ਸਵੇਰੇ ਵਾਸ਼ਰੂਮ ਕਰਨ ਗਏ ਸੀ ਤੇ ਇਹਨਾਂ ਦੀ ਬਸ ਅੰਦਰ ਆਏ ਸੀ, ਆਪਣੀ ਵਾਈਫ ਨੂੰ ਆਵਾਜ਼ ਮਾਰੀ, ਸਿਮਰਨ ਗੱਲ ਸੁਣੀ ਮੇਰੀ ਤੇ ਗੱਲ ਸੁਣੀ ਤੇ ਜਦੋਂ ਸਿਮਰਨ ਨੇ ਪਾਣੀ ਦਿੱਤਾ ਤੇ ਉੱਥੇ ਡਿੱਗ ਪਏ, ਅਟੈਕ ਹੋ ਗਿਆ, ਹੱਥ ਪੈਰ ਵਿੰਗੇ ਹੋ ਗਏ ਬਸ।
ਹੂੰ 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 ਹੂੰ।
ਜਦੋਂ ਸਾਹ ਸੂਹ ਨੱਪਿਆ, ਪਾਣੀ ਪੂਣੀ ਪਿਆ, ਦੰਦਲ ਪੈ ਗਈ। ਉਸ ਤੋਂ ਬਾਅਦ ਹਸਪੀਟਲ ਲੈ ਆਏ ਅਸੀਂ।
ਤੇ ਹਸਪੀਟਲ ਵਾਲੇ ਕੀ ਕਹਿੰਦੇ ਫਿਰ?
ਉਹ ਕਹਿੰਦੇ ਕਿ ਵੀ ਹੈ ਨਹੀਂ ਇਹਨਾਂ 'ਚ ਕੁਛ।
ਵੀ ਕੀ ਕਹਿੰਦੇ ਵੀ ਅਟੈਕ ਹੋ ਕੀ ਹੋਇਆ?
ਹਾਂਜੀ, ਅਟੈਕ ਹੋਇਆ।
ਪਰਿਵਾਰ ਮੁਤਾਬਿਕ ਜਸਪ੍ਰੀਤ ਨਸ਼ਾ ਕਰਨ ਦਾ ਆਦੀ ਸੀ, ਸ਼ਾਇਦ ਨਸ਼ੇ ਦੀ ਓਵਰਡੋਜ਼ ਕਰਕੇ ਹੀ ਉਸ ਦੀ ਮੌਤ ਹੋ ਗਈ।
ਸਾਡੇ ਕੋਲ ਜੀ ਯੰਗ ਹੀ ਹੈ, ਕੋਈ ਸਤਾਈ ਸਾਲ ਦਾ ਹੈ ਲੜਕਾ।
ਹੂੰ ਹੂੰ
ਇਹ ਹਨੂੰਮਾਨਗੜ੍ਹ ਦਾ ਰਹਿਣ ਵਾਲਾ ਜੀ, ਨਾਮ ਇਹਦਾ ਜਸਪ੍ਰੀਤ ਹੈ ਤੇ ਬਰੋਡਡ ਆਇਆ ਸਾਡੇ ਕੋਲ।
ਅੱਛਾ। ਹੂੰ ਹੂੰ। ਕੋਈ ਕਾਰਵਾਈ ਕਰਾ ਰਹੇ ਹੈ ਇਹ?
ਨਹੀਂ ਜੀ, ਪੁਲਿਸ ਵੀ ਕੋਈ ਨਹੀਂ ਕਰਾਈ।
ਠੀਕ ਹੈ। ਕੀ ਲੱਗਦਾ ਕੀ ਹੋਇਆ ਕੀ ਹੈ, ਕੋਈ ਦੱਸ ਦੱਸ।
ਪੇਸ਼ੈਂਟ ਵੱਲੋਂ ਮੈਂ ਕਹਿਣ ਦੇ ਹਿਸਾਬ ਨਾਲੋਂ ਪੁਰਾਣਾ ਪਹਿਲਾਂ ਕੋਈ ਹੈਗਾ ਐਡਿਕਟ ਹੈ।
ਅੱਛਾ, ਨਸ਼ੇ ਦਾ ਐਡਿਕਟ ਹੈ।
ਹਾਂ, ਪਹਿਲਾਂ ਉਹਦੀ ਹਿਸਟਰੀ ਘਰ ਦੇ ਵੱਲੋਂ ਦਿੱਤੀ ਗਈ।
ਮ੍ਰਿਤਕ ਜਸਪ੍ਰੀਤ ਦੇ ਪਰਿਵਾਰ ਨੇ ਉਸ ਦਾ ਪੋਸਟਮਾਰਟਮ ਕਰਵਾਉਣ ਤੋਂ ਨਾ ਕਰ ਦਿੱਤੀ ਹੈ, ਜਿਸ ਕਰਕੇ ਜਸਪ੍ਰੀਤ ਦੀ ਮੌਤ ਕਿਸ ਤਰ੍ਹਾਂ ਹੋਈ ਇਸ ਤੇ ਭੇਦ ਹਾਲੇ ਵੀ ਬਰਕਰਾਰ ਹੈ। Bureau report, Living India News.
ਅੱਗੇ ਵਧਾਂਗੇ। ਬਾਬਾ ਬਕਾਲਾ ਵਿੱਚ ਬੀਤੇ ਦਿਨ ਬਿਆਸ ਦਰਿਆ ਵਿੱਚ ਜਿਹੜੇ ਚਾਰ ਮੁੰਡੇ ਰੁੜ ਗਏ ਸਨ, ਉਹਨਾਂ ਦੀ ਭਾਲ ਦੂਜੇ ਦਿਨ ਵੀ ਜਾਰੀ ਹੈ ਤੇ ਪੁਲਿਸ ਵੱਲੋਂ ਬੇੜੀ ਲੈ ਕੇ ਦਰਿਆ ਵਿੱਚ ਮੁੰਡਿਆਂ ਦੀ ਭਾਲ ਕੀਤੀ ਗਈ, ਪਰ ਉਹਨਾਂ ਨੂੰ ਕਿਤੇ ਵੀ ਮੁੰਡਿਆਂ ਦਾ ਸੁਰਾਗ ਨਹੀਂ ਮਿਲਿਆ।
ਬਿਆਸ ਦਰਿਆ ਵਿੱਚ ਉਹਨਾਂ ਚਾਰ ਮੁੰਡਿਆਂ ਨੂੰ ਦੂਜੇ ਦਿਨ ਵੀ ਲੱਭਿਆ ਜਾ ਰਿਹਾ ਹੈ, ਜਿਹੜੇ ਬੀਤੇ ਦਿਨ ਦਰਿਆ ਵਿੱਚ ਰੁੜ ਗਏ ਸੀ। ਇਹ ਮੁੰਡੇ ਆਪਣੇ ਪਰਿਵਾਰ ਨਾਲ ਗਣਪਤੀ ਦੀ ਮੂਰਤੀ ਵਿਸਰਜਨ ਕਰਨ ਦੇ ਲਈ ਆਏ ਸੀ, ਜਿਸ ਤੋਂ ਬਾਅਦ ਇਹ ਮੁੰਡੇ ਨਹਾਉਣ ਦੇ ਲਈ ਦਰਿਆ ਵਿੱਚ ਉਤਰੇ। ਇਸ ਦੌਰਾਨ ਪਾਣੀ ਦਾ ਵਹਾਅ ਬਹੁਤ ਤੇਜ਼ ਸੀ ਤੇ ਦੇਖਦੇ ਹੀ ਦੇਖਦੇ ਚਾਰਾਂ ਨੂੰ ਪਾਣੀ ਰੋੜ ਕੇ ਲੈ ਗਿਆ।
ये लोग जा रहे थे, पहले हम लोग नहा रहे थे। एक बंदा है ना, कहता है कि चल चलिए गहरे में तैरने। वो गया, पहले तीन जने डूब गए, फिर एक बंदा बचा, वो चिल्ला रहा था, फिर दो जने निकल गए। वो चिल्ला रहा था, मैंने उसको बोला उसको बचा, वो कहता है मैं नहीं जाऊंगा, पानी ज़्यादा है। वो चारों डूब गए। जब मैं उधर गया ना तब दिखे ही नहीं वो लोग, चारों कहाँ चले गए।
आवाज लगाई उनको?
वो भी चिल्ला रहे थे बचाओ बचाओ। मैं कूदूं कैसे, मुझे तैरना भी नहीं आता, मैं भी डूब जाता। मैं उसको बोला ना कि तू जा बचा जाके, तो कहता है मैं नहीं बचाऊंगा।
उनको पता नहीं था कि पानी इतना गहरा है।
उनको पता होता तो जाते क्यों।
ਹਾਦਸੇ ਨੂੰ ਇੱਕ ਦਿਨ ਬੀਤ ਗਿਆ ਹੈ, ਪਰ ਚਾਰਾਂ ਮੁੰਡਿਆਂ ਦਾ ਕੋਈ ਸੁਰਾਗ ਨਹੀਂ ਮਿਲਿਆ, ਜਦੋਂ ਕਿ ਉਹਨਾਂ ਦੇ ਪਰਿਵਾਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ।
अभी तो सर कोई आया ही नहीं है अभी स्टोर मतलब वाले अभी कोई नहीं आया है। ग्यारह बजे तक का बोल रहे हैं सर।
रेस्क्यू लगा है? रेस्क्यू टीम लगी है?
अभी नहीं आए कोई।
कोई भी नहीं अभी तक देखने लगा, कोई गोताखोर कुछ नहीं आ रहा?
नहीं, गोताखोर नहीं।
ਬਹਰਹਾਲ, ਇਸ ਬੁਲੇਟਿਨ 'ਚ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।